ਜੇਕਰ ਤੁਸੀਂ ਵੀ ਓਮੈਕਸ ਵਿੱਚ ਨਿਵੇਸ਼ ਕਰ ਰਹੇ ਹੋ ਤਾਂ ਹੁਣ ਸਾਵਧਾਨ ਹੋ ਜਾਓ। ਦਰਅਸਲ ਓਮੈਕਸ ਦੇ ਇੱਕ ਨਾਮਵਰ ਕੰਪਨੀ ਹੋਣ ਦੇ ਬਾਵਜੂਦ ਵੀ ਕਲੋਨੀ ਨੂੰ ਮਨਜ਼ੂਰੀ ਮਿਲਣ ਤੋਂ ਪਹਿਲਾਂ ਹੀ ਲੋਕਾਂ ਤੋਂ ਪ੍ਰੀ ਬੁਕਿੰਗ ਦੇ ਨਾਮ ਤੇ ਕਰੋੜਾਂ ਰੁਪਏ ਇਕੱਠੇ ਕਰ ਲਏ ਗਏ ਨੇ। ਪਰ ਚਰਚਾ ਇਹ ਹੈ ਕਿ ਓਮੈਕਸ ਦਾ ਨਕਸ਼ਾ ਅਜੇ ਤੱਕ ਪਾਸ ਹੀ ਨਹੀਂ ਹੋ ਸਕਿਆ। ਇਸੇ ਕਾਰਨ ਸਰਕਾਰੀ ਟਾਊਨਸ਼ਿਪ ਵਿੱਚ ਇਸ ਜ਼ਮੀਨ ਨੂੰ ਐਕਵਾਇਰ ਕੀਤਾ ਜਾਵੇਗਾ, ਜਿਸ ਕਾਰਨ ਓਮੈਕਸ ਦੇ ਨਾਮ ਤੇ ਪ੍ਰੀ ਬੁਕਿੰਗ ਰਾਹੀਂ ਪੈਸਾ ਨਿਵੇਸ਼ ਕਰਨ ਵਾਲੇ ਲੋਕਾਂ ਦੇ ਵਿੱਚ ਹੁਣ ਡਰ ਦਾ ਮਾਹੌਲ ਹੈ। ਉੱਥੇ ਹੀ ਗਲਾਡਾ ਸੀਏ ਸੰਦੀਪ ਕੁਮਾਰ ਨੇ ਕਿਹਾ ਕਿ ਲੈਂਡ ਪੂਲਿੰਗ ਸਕੀਮ ਵਿੱਚ ਆਈਆਂ ਕਲੋਨੀਆਂ ਅਜੇ ਵੀ ਪਾਲਿਸੀ ਵਿੱਚ ਹੀ ਸ਼ਾਮਿਲ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਸਕੀਮ ਵਿੱਚ ਆਈਆਂ ਕਲੋਨੀਆਂ ਨੂੰ ਮਨਜ਼ੂਰੀ ਮਿਲਣ ਜਾਂ ਨਾ ਮਿਲਣ ਤੇ ਅਜੇ ਵਿਚਾਰ ਕੀਤਾ ਜਾ ਰਿਹਾ ਹੈ, ਜਿਸ ਤੋਂ ਸਾਫ਼ ਹੈ ਕਿ ਅਜੇ ਤੱਕ ਓਮੈਕਸ ਨੂੰ ਵੀ ਪਰਮਿਸ਼ਨ ਨਹੀਂ ਮਿਲੀ। ਪਰ ਫਿਰ ਓਮੈਕਸ ਦੁਆਰਾ ਪ੍ਰੀ ਬੁਕਿੰਗ ਦੇ ਨਾਮ ਤੇ ਲੋਕਾਂ ਤੋਂ ਜ਼ਮੀਨ ਦੇ ਸੌਦੇ ਕਰਕੇ ਪੈਸਾ ਕਿਵੇਂ ਇਕੱਠਾ ਕੀਤਾ ਜਾ ਰਿਹਾ ਹੈ? ਹੁਣ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਭਾਵੇਂ ਓਮੈਕਸ ਦੁਆਰਾ ਕਰੋੜਾਂ ਰੁਪਏ ਇਕੱਠੇ ਕੀਤੇ ਗਏ ਨੇ, ਪਰੰਤੂ ਭਵਿੱਖ ਵਿੱਚ ਓਮੈਕਸ ਨੂੰ ਭਾਰੀ ਨੁਕਸਾਨ ਝੱਲਣਾ ਪੈ ਸਕਦਾ ਹੈ। ਚਰਚਾ ਤਾਂ ਇਹ ਵੀ ਹੈ ਕਿ ਓਮੈਕਸ ਮੈਨੇਜਮੈਂਟ ਦੁਆਰਾ ਕਿਹਾ ਗਿਆ ਸੀ, ਜਦੋਂ ਤੱਕ ਕਲੋਨੀ ਨਹੀਂ ਬਣਦੀ ਉਦੋਂ ਤੱਕ ਨਿਵੇਸ਼ਕਾਂ ਨੂੰ ਉਹਨਾਂ ਦੀ ਰਕਮ ਅਤੇ ਵਿਆਜ ਸਮੇਤ ਪੈਸੇ ਵਾਪਸ ਕੀਤੇ ਜਾਣਗੇ, ਪਰੰਤੂ ਤਿੰਨ ਸਾਲ ਬੀਤਣ ਤੇ ਵੀ ਅਜਿਹਾ ਕੁਝ ਵੀ ਅਸਲੀਅਤ ਵਿੱਚ ਨਹੀਂ ਵਾਪਰਿਆ। ਨਿਵੇਸ਼ਕਾਂ ਵਿੱਚ ਰੋਸ ਹੈ ਕਿ ਓਮੈਕਸ ਮੈਨੇਜਮੈਂਟ ਲੋਕਾਂ ਨੂੰ ਗਲਤ ਜਾਣਕਾਰੀ ਦੇ ਰਹੀ ਹੈ। ਇੱਥੇ ਮੰਗ ਕੀਤੀ ਗਈ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਦੀ ਜ਼ਮੀਨ ਜਾਂ ਉਹਨਾਂ ਦੇ ਪੈਸੇ।